ਐਵੇਂ ਨਹੀਂ ਕਹਿੰਦੇ ਕਿ ਪੰਜਾਬੀਆਂ ਦੇ ਉੱਤੇ ਦਸ਼ਮੇਸ਼ ਪਿਤਾ ਦੀ ਕਿਰਪਾ ਤੇ ਬਾਬੇ ਨਾਨਕ ਦਾ ਹੱਥ ਆ ਜੀ। ਆ ਜਿਹੜੇ ਤੁਸੀਂ ਸੜਕ ਬਣਾਉਂਦੇ ਵੇਖ ਰਹੇ, ਕੋਈ ਸਰਕਾਰੀ ਮੁਲਾਜ਼ਮ ਨਹੀਂ, ਇਹ ਸਗੋਂ ਪਿੰਡ ਕਪੂਰਿਆਂ ਦੇ ਨੌਜਵਾਨ ਆ ਜੀ, ਜਿਨ੍ਹਾਂ ਨੇ ਤਿੰਨ ਦਿਨਾਂ ਦੇ ਵਿੱਚ ਸੱਤ ਅੱਠ ਲੱਖ ਦਾ ਖਰਚਾ ਕਰਕੇ ਕਪੂਰਿਆਂ ਤੋਂ ਲੈ ਕੇ ਮਹਿਣੇ ਤੱਕ ਸੜਕ ਤਿਆਰ ਕਰਤੀ ਜੀ। ਇਹ ਸੜਕ ਇੰਨੀ ਜ਼ਿਆਦਾ ਟੁੱਟ ਗਈ ਸੀ, ਹੁਣ ਇੱਥੋਂ ਦੀ ਕੋਈ ਲੰਘਦਾ ਹੀ ਨਹੀਂ ਸੀ, ਨਾ ਇੱਧਰ ਕੋਈ ਰਿਸ਼ਤੇਦਾਰ ਹੀ ਗੇੜਾ ਮਾਰਦਾ ਸੀ, ਇੰਨੀ ਬੁਰੀ ਹਾਲਤ ਸੀਗੀ। ਤੇ ਇਹਦਾ ਜਿਉਂਦੇ ਵਸਦੇ ਰਹਿਣ ਐਨ ਆਰ ਆਈ ਭਰਾ ਜੀ, ਜਿਹੜੇ ਵਿਦੇਸ਼ਾਂ 'ਚ ਰਹਿ ਕੇ ਆਪਣੇ ਪਿੰਡਾਂ ਦੀ ਫਿਕਰ ਕਰਦੇ ਆ ਜੀ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ। ਨਾਲ ਖਾਸ ਕਰ ਭੋਲਾ ਸਿੰਘ ਹਾਂਗਕਾਂਗ, ਉਹਨਾਂ ਦਾ ਬਹੁਤ ਵੱਡਾ ਹੱਥ ਆ ਜੀ ਸੜਕ ਬਣਾਉਣ 'ਚ। ਇਹਦਾ ਜਿਹੜਾ ਬਹਾਨਾ ਬਣਿਆ ਸੜਕ ਬਣਾਉਣ ਦਾ, ਆਪਾਂ ਨੂੰ ਹੁਣ ਪਤਾ ਵੀ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਜਾ ਰਹੇ ਆ, ਤਾਂ ਮਹਿਣੇ ਤੋਂ ਮਹਿਣੇ ਅੱਡੇ ਦੇ ਵਿੱਚ ਲੰਗਰ ਲਗਾਇਆ ਜਾਂਦਾ ਜੀ ਦਸ ਦਿਨ, ਇੱਕੀ ਤੋਂ ਲੈ ਕੇ ਤੀਹ ਤੱਕ ਲੰਗਰ ਲੱਗਦਾ ਜੀ। ਤੇ ਉਹਦੇ ਕਰਕੇ ਹੁਣ ਜਿਹੜਾ ਇਹ ਚਾਰ ਕਿਲੋਮੀਟਰ ਦਾ ਟੋਟਾ ਸੀ, ਇੱਥੋਂ ਦੀ ਲੰਘਣਾ ਬਹੁਤ ਔਖਾ ਸੀ ਸੰਗਤ ਨੂੰ। ਤਾਂ ਹੁਣ ਇਹਨਾਂ ਨੇ ਸੋਚਿਆ ਵੀ ਚਲੋ ਬਾਹਰ ਗੱਲਬਾਤ ਕੀਤੀ ਸਾਰੇ ਵਿਦੇਸ਼ਾਂ 'ਚ, ਤਾਂ ਸਾਰਿਆਂ ਨੇ ਇਹਨਾਂ ਨਾਲ ਚਗਾਵੇਂ ਵਾਲੇ ਭਰਾ ਵੀ ਲੱਗੇ। ਅੱਜ ਤੀਜਾ ਦਿਨ ਆ ਜੀ, ਤਾਂ ਸੜਕ ਬਣਾਤੀ ਜੀ ਇਹਨਾਂ ਨੇ। ਇਹ ਦਸ ਬਾਰਾਂ ਟਰੱਕ ਆਇਆ ਜੀ ਮਟੀਰੀਅਲ ਦੇ ਤੇ ਸੱਤ ਅੱਠ ਲੱਖ ਦਾ ਖਰਚਾ ਆਇਆ। ਬਹੁਤ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਿੰਨ ਦਿਨ ਹਾਜ਼ਰੀ ਲਵਾਈ, ਦਿਨ ਰਾਤ ਇੱਕ ਕੀਤਾ। ਤੇ ਆਹ ਵੇਖੋ ਕਿਵੇਂ ਭਰਾ ਮਿਹਨਤ ਕਰ ਰਿਹਾ, ਵੇਖੋ ਜੀ।
ਚਲੋ ਚਲੋ ਚਲੋ।
ਐਵੇਂ ਨਹੀਂ ਕਹਿੰਦੇ ਕਿ ਪੰਜਾਬੀਆਂ ਦੇ ਉੱਤੇ ਦਸ਼ਮੇਸ਼ ਪਿਤਾ ਦੀ ਕਿਰਪਾ ਤੇ ਬਾਬੇ ਨਾਨਕ ਦਾ ਹੱਥ ਆ ਜੀ। ਆ ਜਿਹੜੇ ਤੁਸੀਂ ਸੜਕ ਬਣਾਉਂਦੇ ਵੇਖ ਰਹੇ, ਕੋਈ ਸਰਕਾਰੀ ਮੁਲਾਜ਼ਮ ਨਹੀਂ, ਇਹ ਸਗੋਂ ਪਿੰਡ ਕਪੂਰਿਆਂ ਦੇ ਨੌਜਵਾਨ ਆ ਜੀ, ਜਿਨ੍ਹਾਂ ਨੇ ਤਿੰਨ ਦਿਨਾਂ ਦੇ ਵਿੱਚ ਸੱਤ ਅੱਠ ਲੱਖ ਦਾ ਖਰਚਾ ਕਰਕੇ ਕਪੂਰਿਆਂ ਤੋਂ ਲੈ ਕੇ ਮਹਿਣੇ ਤੱਕ ਸੜਕ ਤਿਆਰ ਕਰਤੀ ਜੀ। ਇਹ ਸੜਕ ਇੰਨੀ ਜ਼ਿਆਦਾ ਟੁੱਟ ਗਈ ਸੀ, ਹੁਣ ਇੱਥੋਂ ਦੀ ਕੋਈ ਲੰਘਦਾ ਹੀ ਨਹੀਂ ਸੀ, ਨਾ ਇੱਧਰ ਕੋਈ ਰਿਸ਼ਤੇਦਾਰ ਹੀ ਗੇੜਾ ਮਾਰਦਾ ਸੀ, ਇੰਨੀ ਬੁਰੀ ਹਾਲਤ ਸੀਗੀ। ਤੇ ਇਹਦਾ ਜਿਉਂਦੇ ਵਸਦੇ ਰਹਿਣ ਐਨ ਆਰ ਆਈ ਭਰਾ ਜੀ, ਜਿਹੜੇ ਵਿਦੇਸ਼ਾਂ 'ਚ ਰਹਿ ਕੇ ਆਪਣੇ ਪਿੰਡਾਂ ਦੀ ਫਿਕਰ ਕਰਦੇ ਆ ਜੀ, ਉਹਨਾਂ ਨੇ ਇਹਨਾਂ ਦੀ ਮਦਦ ਕੀਤੀ। ਨਾਲ ਖਾਸ ਕਰ ਭੋਲਾ ਸਿੰਘ ਹਾਂਗਕਾਂਗ, ਉਹਨਾਂ ਦਾ ਬਹੁਤ ਵੱਡਾ ਹੱਥ ਆ ਜੀ ਸੜਕ ਬਣਾਉਣ 'ਚ। ਇਹਦਾ ਜਿਹੜਾ ਬਹਾਨਾ ਬਣਿਆ ਸੜਕ ਬਣਾਉਣ ਦਾ, ਆਪਾਂ ਨੂੰ ਹੁਣ ਪਤਾ ਵੀ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਸ਼ੁਰੂ ਹੋਣ ਜਾ ਰਹੇ ਆ, ਤਾਂ ਮਹਿਣੇ ਤੋਂ ਮਹਿਣੇ ਅੱਡੇ ਦੇ ਵਿੱਚ ਲੰਗਰ ਲਗਾਇਆ ਜਾਂਦਾ ਜੀ ਦਸ ਦਿਨ, ਇੱਕੀ ਤੋਂ ਲੈ ਕੇ ਤੀਹ ਤੱਕ ਲੰਗਰ ਲੱਗਦਾ ਜੀ। ਤੇ ਉਹਦੇ ਕਰਕੇ ਹੁਣ ਜਿਹੜਾ ਇਹ ਚਾਰ ਕਿਲੋਮੀਟਰ ਦਾ ਟੋਟਾ ਸੀ, ਇੱਥੋਂ ਦੀ ਲੰਘਣਾ ਬਹੁਤ ਔਖਾ ਸੀ ਸੰਗਤ ਨੂੰ। ਤਾਂ ਹੁਣ ਇਹਨਾਂ ਨੇ ਸੋਚਿਆ ਵੀ ਚਲੋ ਬਾਹਰ ਗੱਲਬਾਤ ਕੀਤੀ ਸਾਰੇ ਵਿਦੇਸ਼ਾਂ 'ਚ, ਤਾਂ ਸਾਰਿਆਂ ਨੇ ਇਹਨਾਂ ਨਾਲ ਚਗਾਵੇਂ ਵਾਲੇ ਭਰਾ ਵੀ ਲੱਗੇ। ਅੱਜ ਤੀਜਾ ਦਿਨ ਆ ਜੀ, ਤਾਂ ਸੜਕ ਬਣਾਤੀ ਜੀ ਇਹਨਾਂ ਨੇ। ਇਹ ਦਸ ਬਾਰਾਂ ਟਰੱਕ ਆਇਆ ਜੀ ਮਟੀਰੀਅਲ ਦੇ ਤੇ ਸੱਤ ਅੱਠ ਲੱਖ ਦਾ ਖਰਚਾ ਆਇਆ। ਬਹੁਤ ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਤਿੰਨ ਦਿਨ ਹਾਜ਼ਰੀ ਲਵਾਈ, ਦਿਨ ਰਾਤ ਇੱਕ ਕੀਤਾ। ਤੇ ਆਹ ਵੇਖੋ ਕਿਵੇਂ ਭਰਾ ਮਿਹਨਤ ਕਰ ਰਿਹਾ, ਵੇਖੋ ਜੀ।
ਚਲੋ ਚਲੋ ਚਲੋ। ਉੱਥੋਂ ਮਾੜਾ ਖਿਚਾ ਦਿਓ ਗਾਂਹ।